ਮੈ ਲਗਾਨੀਆਂ ਖਾਨ ਪੀਣ ਦਾ ਸੈਟ ਅਪ ਜਿੱਚ ਜਿੱਚ ਮੰਜੂਰੀਆਂ ਵਾਲੇ ਛੋਲੇ ਨੇ ਸਪੈਸ਼ਲ ਮੇਰੀ ਰਿਸ਼ਾ ਮੰਜੂਰੀਆਂ ਦੇ ਤੋਂ ਬਹੁਤ ਖਾਦੇ ਨੇ ਪਰ ਮੇਰੇ ਕੋਲ ਮੰਜੂਰੀਆਂ ਵਾਲੇ ਛੋਲੇ ਨੇ ਤੇ ਨਾਲ ਮਸਾਲੇ ਵਾਲਾ ਰਾਜਮਾ ਨਾਲ ਚੌਲ ਨਾਲ ਚਟਨੀ ਨਾਲ ਫੁਲਕਾ ਆਪਾ ਜੀ ਇੱਥੇ ਸ਼ਰਦਾਈ ਦਾ ਪੈਰ ਲਾਉਨੇ ਆ ਜੀ ਤੇ ਨਾਲ ਸਾਡੀ ਮੈਡਮ ਮਿਸਿਸ ਹੈਗੀ ਮੇਰੀ ਵਾਈਫ ਹੈਗੀ ਸਿੰਘਣੀ ਮੇਰੀ ਤੇ ਉਹ ਨਾਲ ਛੋਲੇ ਚੋਲ ਮੰਜੂਰਨ ਵਾਲੇ ਦਾ ਰਾਜਮਾ ਚੋਲ ਦਾ ਕੰਮ ਕਰਦੇ ਜੀ ਆ ਬਾਬਾ ਆਪੇ ਕਰਾ ਰਿਹਾ ਤੇ ਬੱਚੀ ਸਾਡੀ ਮੈਨੇਜ ਕਰ ਰਹੀ ਹੈ ਹੁਣ ਉੱਥੇ ਲੈ ਕੇ ਉਹਨੇ ਤਾਂ ਵੀ ਸਾਡੀ ਪਰੇਸ਼ਾਨੀ ਹੈ ਘਰ ਛੱਡ ਕੇ ਉਹਨੇ ਤਾਂ ਵੀ ਸਾਨੂੰ ਫਿਕਰ ਲੱਗਿਆ ਰਹਿੰਦਾ ਪਰ ਇੱਥੇ ਗਰਮੀ ਬੜੀ ਹੈ ਤੇ ਘਰ ਕੱਲਾ ਛੱਡ ਕੇ ਆਉਨੇ ਆ ਤੇ ਉਹ ਚਲੋ ਉਹ ਵੀ ਸਮਝਦੀ ਹੈ ਕਿ ਮੇਰੇ ਮਾਪੇ ਉੱਤੇ ਲੱਗੇ ਹੋਏ ਨੇ ਤੇ ਗਰਮੀ ਦੇ ਬੈਠੇ ਹੋਏ ਨੇ ਤੇ ਕੋਈ ਮੇਰੇ ਵਾਸਤੇ ਅੱਛਾ ਸੋਚ ਰੇ ਨੇ ਅੱਛਾ ਕਰ ਰੇ ਨੇ ਉਹ ਵੀ ਸਾਤ ਦਿਨ ਘਰੇ ਜੀ ਇਹ ਲੋਕ ਕਰਕੇ ਆਉਨੇ ਆ ਇਹਨੂੰ ਪੱਕਾ ਬੁੱਖਾ ਲਾ ਕੇ ਇਹਦੀਆਂ ਚੀਜ਼ਾਂ ਵਗੈਰਾ ਖਿਡੋਣੇ ਵਗੈਰਾ ਦੇ ਕੇ ਉਹਨੇ ਇੱਕ ਫੋਨ ਦੇ ਕੇ ਆਉਨੇ ਆ ਜੋ ਮਿੰਟ ਮਿੰਟ ਅੱਧੇ ਦੇ ਘੰਟੇ ਬਾਅਦ 15 ਮਿੰਟ ਵਿੱਚ ਕਾਲ ਕਰਦੇ ਰਹਿੰਦੇ ਆ ਇਹ ਵੀ ਸਾਨੂੰ ਕਾਲ ਕਰਦੀ ਰਹਿੰਦੀ ਆ ਤੇ ਜਦੋਂ ਕੋਈ ਪਰੇਸ਼ਾਨੀ ਹੁੰਦੀ ਹੈ ਕੋਈ ਵਾਸ਼ਰੂਮ ਜਾਣਾ ਹੁੰਦਾ ਹੈ ਫਿਰ ਮੈਂ ਇੱਥੋਂ ਜਾਣਾ ਤੇ ਇਹਨੂੰ ਕਰਾ ਕਰੂਗੇ ਫਿਰ ਮੈਂ ਆਉਨਾ ਜੀ ਮਤਲਬ ਮੇਰੇ ਦੋ ਤਿੰਨ ਢੇੜੇ ਮੇਰੇ ਘਰ ਦੇ ਲੱਗ ਜਾਂਦੇ ਨੇ ਜੀ ਆਪਾਂ ਰੈਂਟ ਤੇ ਰਹਿੰਦੇ ਆ ਕੀ ਮਾਲੇ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਸੁਮਨਦੀਪ ਕੌਰ ਹੈ ਕੀ ਲੰਬੀ ਜੀ ਪਰਦੂ ਜੀ ਲੰਬੀ ਤੁਹਾਡੇ ਘਰ ਹੋਣਾ ਮੈਂ ਲਗਾਨੀ ਆ ਖਾਣ ਪੀਣ ਦਾ ਸੈਟ ਆ ਜਿੱਚ ਜਿੱਚ ਮਨਚੂਰੀਅਨ ਵਾਲੇ ਛੋਲੇ ਨੇ ਸਪੈਸ਼ਲ ਮੇਰੀ ਡਿਸ਼ ਆ ਮਨਚੂਰੀਅਨ ਦੇ ਤੁਸੀਂ ਬਹੁਤ ਖਾਦੇ ਨੇ ਪਰ ਮੇਰੇ ਕੋਲ ਮਨਚੂਰੀਅਨ ਵਾਲੇ ਛੋਲੇ ਨੇ ਤੇ ਨਾਲ ਮਸਾਲੇ ਵਾਲਾ ਰਾਜਮਾ ਨਾਲ ਚੌਲ ਨਾਲ ਚਟਨੀ ਨਾਲ ਫੁਲਕਾ ਰਾਂ ਨੂੰ ਅੱਜ ਉਹ ਇੰਨੀ ਕਿ ਤੱਕ ਸੰਗੀ ਖੜੀ ਹੁੰਦੀ ਸੀ ਸੰਗੀ ਸਟਾਰਟਿੰਗ ਤੇ ਬਹੁਤ ਹੋਈ ਆ ਜਿਵੇਂ ਦਾ ਸਮਾਨ ਲੈ ਕੇ ਹੁੰਦੀ ਸੀ ਉਹ ਮੇਰਾ ਸਮਾਨ ਲੈ ਕੇ ਵੀ ਜਾ ਰਹੀ ਸੀ ਪਰ ਜਦੋਂ ਦੀ ਮੇਰੀ ਵੀਡੀਓ ਪੈਣੀ ਚਾਲੂ ਹੋਈ ਹੈ ਕੰਮ ਵਧੀ ਹਡੇ ਤਾਂ ਦਾ ਕੰਮ ਥੋੜਾ ਬਹੁਤ ਬਾਬੇ ਨੇ ਚਲਾਇਆ ਗਰਮੀ ਤੇਗੀ ਹੈ ਗਰਮੀ ਤੇ ਬਹੁਤ ਹੈ ਪਰ ਇਹ ਆ ਕਿ ਸਕੂਨ ਆਪਣੇ ਕੰਮ ਤੇ ਗਰਮੀ ਤੇ ਆ ਕਿ ਘਰ ਚਲੋ ਸ਼ਾਮ ਨੂੰ ਗਏ ਥੋੜਾ ਰੈਸਟ ਕਰ ਹੀ ਲਿਆ ਪਰ ਆ ਕਿ ਆਪਣਾ ਕੰਮ ਹੈ ਗਰਮੀ ਬਰਦਾਸ਼ਤ ਨਹੀਂ ਹੁੰਦੀ ਬਹੁਤ ਗਰਮੀ ਹੁੰਦੀ ਹੈ ਤੇ ਲੇਕਿਨ ਆਪਣੇ ਗਾਮੇ ਤੇ ਸਕੂਨ ਹੁੰਦਾ ਬਹੁਤੀ ਕਿਿੰਦਤ ਕਾਦੀ ਹੈ ਜੋ ਬਹੁਤ ਘੰਟੇ ਘੰਟੇ ਬਾਅਦ ਮੈਂ ਫੋਨ ਕਰਦੀ ਆ ਉਹਨੂੰ ਪੁੱਛਦੀ ਆ ਬੇਟੇ ਕੀ ਕਰ ਰਿਹਾ ਕੀ ਨਹੀਂ ਕਰ ਰਿਹਾ ਟੈਨਸ਼ਨ ਤੇ ਬਹੁਤ ਹੁੰਦੀ ਆ ਕਿਸੇ ਟਾਈਮ ਤੇ ਉਲਟਾ ਸੁਲਟ ਕੇ ਹੋ ਜਾਂਦਾ ਕੰਮ ਕਰਦੇ ਕਰਦੇ ਟੈਨਸ਼ਨ ਇੰਨੀ ਹੁੰਦੀ ਆ ਉਹਦੀ ਕਰਦੇ ਅਪੀਲ ਕਰਦੇ ਕਿ ਬਸ ਆਈਏ ਕਿ ਅਪੀਲ ਕਰਦੇ ਆ ਕਿ ਆਡਾ ਸਾਥ ਦੋ ਪ੍ਰੋਪਰ ਤਰੀਕੇ ਨਾਲ ਕਿ ਅਸੀਂ ਟਾਈਮ ਨਾਲ ਫਰੀ ਹੋ ਕੇ ਆਪਣੇ ਘਰ ਜਾ ਸਕੇ ਆਪਣੀ ਬੇਟੀ ਕੋਲ ਜਿਲ੍ਹਾ ਪ੍ਰਸ਼ਾਸਨ ਨੂੰ ਕੋਈ ਬੀਟਾ ਬਸ ਜ਼ਿਲ੍ਹਾ ਪ੍ਰਸ਼ਾਸਨ ਤੋਂ ਸਰਕਾਰ ਤੋਂ ਬਸ ਆਈ ਆ ਜੋੜ ਕੇ ਕਿ ਸਾਡੀ ਮਦਦ ਕਰਨਾ ਸਾਡੀ ਬਸ ਸਾਨੂੰ ਪਰੇਸ਼ਾਨ ਕੋਈ ਨਾ ਕਰੇ ਬਸ ਸਾਡੀ ਮਦਦ ਕਰਵਾ ਤੋ ਵੱਲਾ ਫਤਿਹ ਬਲੋਨੇ ਜੀ ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ ਮੇਰਾ ਨਾਮ ਮਨਪ੍ਰੀਤ ਸਿੰਘ ਹੈਗਾ ਜੀ ਆਪਾਂ ਜੀ ਇੱਥੇ ਸ਼ਰਦਾਈ ਦਾ ਪੈਰਾ ਲਾਉਨੇ ਆ ਜੀ ਤੇ ਨਾਲ ਸਾਡੀ ਮੈਡਮ ਮਿਸਿਸ ਹੈਗੀ ਮੇਰੀ ਵਾਈਫ ਹੈਗੀ ਸਿੰਘਣੀ ਮੇਰੀ ਤੇ ਉਹ ਨਾਲ ਛੋਲੇ ਚੋਲ ਮੰਜੂਰਨ ਵਾਲੇ ਦਾ ਰਾਜਮਾ ਚੋਲ ਦਾ ਕੰਮ ਕਰਦੇ ਜੀ ਆਪਾਂ ਹਾਂਜੀ ਅੱਛਾ ਕਿਸ ਤਰ੍ਹਾਂ ਦਾ ਹੁੰਗਾਰਾ ਮਿਲਦਾ ਹੁੰਗਾਰਾ ਜੀ ਬਹੁਤ ਜਦੋਂ ਵੀਡੀਓ ਪਾਉਣ ਤੋਂ ਬਾਅਦ ਸਾਨੂੰ ਹੁੰਗਾਰਾ ਬਹੁਤ ਵਧੀਆ ਮਿਲਿਆ ਅੰਮ੍ਰਿਤਸਰ ਵਾਲਿਆਂ ਵੱਲੋਂ ਅੰਮ੍ਰਿਤਸਰ ਵਾਸੀਆਂ ਵੱਲੋਂ ਗੁਰੂ ਦੀ ਨਗਰੀ 'ਚ ਬੈਠੇ ਹੋਏ ਆ ਗੁਰੂ ਰਾਮਦਾਸ ਜੀ ਚੜ੍ਹਨਾ 'ਚ ਬੈਠੇ ਆ ਤੇ ਹੁੰਗਾਰਾ ਬਹੁਤ ਵਧੀਆ ਮਿਲਿਆ ਜੀ ਕਿਰਪਾ ਹੋਈ ਗੁਰੂ ਰਾਮ ਰਾਜ ਦੀ ਤੇ ਐਵੇਂ ਦੀ ਕਿਰਪਾ ਬਣਾ ਕੇ ਰੱਖਿਓ ਜੀ ਤੇ ਬਸ ਇਹੀ ਅਸੀਂ ਆਸ ਉਮੀਦ ਕਰਦੇ ਹਾਂ ਬਾਬੇ ਦੇ ਵੀ ਤੇ ਆਪਣੀ ਸਾਧ ਸੰਗਤ ਹੋ ਵੀ ਜੀ ਸਰਦਾਈ ਦੇ ਵਿੱਚ ਆਪ ਜੀ ਆਪਾਂ ਜੀ 10 12 ਆਈਟਮਾਂ ਪੈਂਦੀਆਂ ਨੇ ਜਿਸ ਸਮੱਗਰੀ ਪੈਂਦੀ ਆ ਕਾਲੀ ਮਿਰਚ ਹੋਗੀ ਹਰੀ ਇਲਾਚੀ ਹੋਗੀ ਸਫੇਦ ਮੁਸਲੀ ਗੁਲਾਬ ਦੀ ਪੱਤੀਆਂ ਸੌਂਫ ਚਾਰੋਂ ਮਗਜੇ ਖਸਕਾਸ ਦੋ ਤਰੀਕੇ ਦੇ ਬਦਾਮ ਪੈਂਦੇ ਨੇ ਬਿਸ਼ੋਰੀ ਗਰੀ ਦੇ ਮੋਟੀ ਗਰੀ ਤੇ ਉਸ ਤੋਂ ਬਾਅਦ ਸਭ ਤੋਂ ਮੇਨ ਚੀਜ਼ ਹੁੰਦੀ ਆ ਜੋ ਲੋਕੀ ਇਹਦੇ ਸਿਰ ਤੇ ਹੀ ਸਰਦਾਈ ਛਕਦੇ ਨੇ ਖੰਡ ਪਾਉਂਦੇ ਹੋ ਮਿਸ਼ਰੀ ਪਾਉਂਦੇ ਹੋ ਸ਼ੱਕਰ ਪਾਉਂਦੇ ਹੋ ਆਪਾਂ ਜੀ ਦੇਸੀ ਸ਼ੱਕਰ ਪਾਉਨੇ ਆ ਆਪਣੀ ਪਸਵੋਨੇ ਆ ਸ਼ੱਕਰ ਤੇ ਉਹ ਸ਼ੱਕਰ ਆਪਾਂ ਹੀ ਚ ਐਡ ਕਰੀਦੀ ਆ। ਇਹ ਚੀਜ਼ਾਂ ਸਾਰੀ ਗਰਮ ਹੁੰਦੀਆਂ। ਨਹੀਂ ਜੀ, ਗਰਮ ਹੁੰਦੀਆਂ ਨਹੀਂ ਸ਼ੱਕਰ ਦੀ। ਸਾਰੀ ਚੀਜ਼ਾਂ ਗਰਮ ਹੁੰਦੀਆਂ ਪਰ ਚਲੋ ਇਹ ਨਮਦੇ ਸਰੋਤਰ ਨਾਲ ਤੇ ਜਦੋਂ ਮਿੱਟੀ ਦੇ ਭਾਂਡੇ 'ਚ ਆਪਾਂ ਰਗੜਦੇ ਆ ਇਹਨੂੰ ਤੇ ਉਹਦੀ ਤਸੀਰ ਠੰਡੀ ਹੋ ਜਾਂਦੀ ਹੈ ਜੀ। ਜਦੋਂ ਆਪਾਂ ਬਰਫ਼ 'ਪਰ ਪਾ ਕੇ ਵਧਿਆ ਇਹਨੂੰ ਛਾਣਾ-ਛੁਣਾ ਲਾਉਂਦੇ ਆ ਤੇ ਉਹਦੀ ਤਸੀਰ ਠੰਡੀ ਹੋ ਜਾਂਦੀ ਹੈ। ਇਹਦਾ ਫਾਇਦਾ ਬਹੁਤ ਹੈਗਾ ਜੀ। ਦਵਾਈ ਦਾ ਕੰਮ ਕਰਦੀ ਹੈ। ਤੁਸੀਂ ਰੋਜ਼ ਇੱਕ ਗਲਾਸ ਪੀਓਗੇ ਤੁਸੀਂ ਆਪਣੇ ਆਪ ਤੁਹਾਨੂੰ ਇਹ ਫਾਇਦੇ ਮਿਲਣ ਚੱਲੂ ਜਾਣਗੇ। ਕਮਜ਼ੋਰੀ ਹਟਾਊਗੀ ਤੁਹਾਡੀ ਇੱਕ। ਜੋੜੇ ਦਰਦ ਹੁੰਦੇ ਨੇ, ਹੋਰ ਬੜੀਆਂ ਚੀਜ਼ਾਂ ਰਾਤ ਮਿਲਦੀ ਹੈ ਦੇ ਨਾਲ ਸਰੀਰ 'ਚ ਠੰਡ ਪਉਂਦੀ ਹੈ ਇੱਕ ਤਰੀਕੇ ਦਾ ਆ ਕੰਮ ਹੁੰਦਾ ਜੀ ਦਾ ਲੱਸੀ ਆਪਾਂ ਪੀਨੇ ਆ ਜਾਂ ਆਪਾਂ ਹੋਰ ਕੋਈ ਕੋਈ ਕੋਲਡ ਡਰਿੰਕ ਵਗੈਰਾ ਪੀਨੇ ਆ ਉਹਾਨੂੰ ਇਨਸਟੈਂਟ ਬਸ ਸਵਾਦ ਦੇ ਰੈਂਦੀ ਜੀ ਉਹਾਂ ਵੀ એનર્ਜੀ ਆ ਗਈ ਤੇਲ ਨੂੰ ਕਿੰਨੀ ਕਿਸ ਸੰਤੁਸ਼ਟੀ ਮਿਲਦੀ ਹੈ ਅਸੀਂ ਮੈਂ ਬਹੁਤ ਸੰਤੁਸ਼ਟੀ ਜੀ ਮੈਂ ਕਹਿੰਦਾ ਇਹ ਦੇ ਵਰਗੀ ਸੰਤੁਸ਼ਟੀ ਨਹੀਂ ਹੈਗੀ ਜੀ ਇਥੇ ਅਗਰ 1 ਰੁਪਿਆ ਕਮਾ ਲੋਗੇ ਕਿਹੇ 2000 ਦੀ ਠੱਗੀ ਕਰ ਲੋਗੇ ਪਰ ਸਕੂਨ 1 ਰੁਪਏ ਚ ਆਉਣਾ ਜੇ 1000 ਰੁਪਏ ਚ ਨਹੀਂ ਆਉਣਾ ਮੇਰੀ ਤੇ ਅਪੀਲ ਹੀ ਹੈਗੀ ਆਪਣੇ ਸਿੱਖ ਭਰਾਵਾਂ ਨੂੰ ਗੁਰਸਿੱਖ ਬੰਦਿਆਂ ਨੂੰ ਜੋ ਬਾਹਰ ਜਾ ਰਹੇ ਨੇ ਆਇਦਰ ਉਧਰ ਭਟਕ ਰਹੇ ਨੇ ਆਪਣਾ ਕਿਰਤ ਕਰੋ ਕੋਈ ਛੋਟਾ ਮੋਟਾ ਕੰਮ ਕਰੋ ਸੰਗਤ ਸਾਥ ਦਿੰਦੀ ਹੈ ਬਾਬਾ ਸਾਥ ਦਿੰਦਾ ਇੱਕਦਮ ਨਹੀਂ ਤੇ ਹੌਲੀ ਹੌਲੀ ਸਾਥ ਮਿਲਦਾ ਸਾਨੂੰ ਵੀ 2-3 ਮਹੀਨੇ ਲੱਗੇ ਨੇ ਤੇ ਸਾਾਨੂੰ ਵੀ ਹੌਲੀ ਹੌਲੀ ਸਾਥ ਮਿਲਿਆ ਜੀ ਲੋਕਾਂ ਬੱਚੀ ਬੱਬਾਈ ਬਸ ਇਹ ਮੈਨੇ ਜੋ ਆ ਬਾਬਾ ਆਪੇ ਕਰਾ ਰਹੇ ਤੇ ਬੱਚੀ ਸਾਡੀ ਮੈਨੇਜ ਕਰ ਰਹੀ ਹੈ ਹੁਣ ਉੱਥੇ ਲੈ ਕੇ ਉਹਨੇ ਤਾਂ ਵੀ ਸਾਡੀ ਪਰੇਸ਼ਾਨੀ ਹੈ ਘਰ ਛੱਡ ਕੇ ਉਹਨੇ ਤਾਂ ਵੀ ਸਾਨੂੰ ਫਿਕਰ ਲੱਗਿਆ ਰਹਿੰਦਾ ਪਰ ਇੱਥੇ ਗਰਮੀ ਬੜੀ ਹੈ ਤੇ ਘਰ ਕੱਲਾ ਛੱਡ ਕੇ ਆਉਨੇ ਆ ਤੇ ਉਹ ਚਲੋ ਉਹ ਵੀ ਸਮਝਦੀ ਹੈ ਕਿ ਮੇਰੇ ਮਾਪਿਓ ਲੱਗੇ ਹੋਏ ਨੇ ਤੇ ਗਰਮੀ 'ਚ ਬੈਠੇ ਹੋਏ ਨੇ ਤੇ ਕੋਈ ਮੇਰੇ ਵਾਸਤੇ ਅੱਛਾ ਸੋਚ ਰਹੇ ਨੇ ਅੱਛਾ ਕਰ ਰਹੇ ਨੇ ਉਹ ਵੀ ਸਾਥ ਦਿਨ ਘਰੇ ਜੀ ਲੌਕ ਕਰਕੇ ਆਉਨੇ ਆ ਇਹਨੂੰ ਪੱਕਾ-ਪੁੱਕਾ ਲਾ ਕੇ ਇਹਦੀਆਂ ਚੀਜ਼ਾਂ ਵਗੈਰਾ ਖਿਡੋਣੇ ਵਗੈਰਾ ਦੇ ਕੇ ਉਹਨੇ ਇੱਕ ਫੋਨ ਦੇ ਕੇ ਆਉਨੇ ਆ ਜੋ ਮਿੰਟ-ਮਿੰਟ ਅੱਧੇ ਦੇ ਘੰਟੇ ਬਾਅਦ 15 ਮਿੰਟ ਤੇ ਜਿਹੜੋ ਕੋਈ ਪਰੇਸ਼ਾਨੀ ਹੁੰਦੀ ਹੈ ਕੋਈ ਵਾਸ਼ਰੂਮ ਜਾਣਾ ਹੁੰਦਾ ਹੈ ਫਿਰ ਮੈਂ ਇੱਥੋਂ ਜਾਣਾ ਤੇ ਇਹਨੂੰ ਕਰਾ ਕੇ ਰੋ ਕੇ ਫਿਰ ਮੈਂ ਆਉਂਦਾ ਜੀ ਮਤਲਬ ਮੇਰੇ ਦੋ ਤਿੰਨ ਢੇਡੇ ਮੇਰੇ ਘਰ ਦੇ ਲੱਗ ਜਾਂਦੇ ਨੇ ਜੀ ਆਪਾਂ ਰੈਂਟ ਤੇ ਰਹਿੰਦੇ ਆ ਕੀ ਮਾਲੇ ਤੇ ਜਦੋਂ ਗੁਰੂ ਮਹਾਰਾਜ ਬਖਸ਼ੂਗਾ ਆਪਣਾ ਘਰ ਬਖਸ਼ੂਗਾ ਇਹਦੇ ਫਿਲਹਾਲ ਰੈਂਟ ਤੇ ਚੱਲਦੇ ਆ ਜੀ ਆਪਾਂ ਦੇ